ਆਜ਼ਾਦੀ ਤੋਂ ਉਪਰੰਤ ਪਹਿਲਾ ਹੜ੍ਹ 1947 ਚ ਆ ਗਿਆ ਸੀ, ਫਿਰ 1955 ਦੇ ਹੜ੍ਹ ਨੇ ਵੱਡੀ ਤਬਾਹੀ ਮਚਾਈ। ਸੋ ਦੁਨੀਆ ਦਾ ਪਹਿਲਾ ਹੜ੍ਹ 8000 ਸਾਲ ਪਹਿਲਾਂ ਹੋਣ ਵਾਲੇ ਮੱਧ ਪੂਰਬ ਵਿੱਚ ਆਇਆ ਸੀ, ਜਿੱਥੇ ਦੁਨੀਆ ਦੀ ਪਹਿਲੀ ਸਭਿਅਤਾ ਨੇ ਜਨਮ ਲਿਆ ਸੀ। ਪਰ ਹੁਣ ਇਹ ਯਕੀਨੀ ਹੋ ਗਿਆ ਹੈ ਕਿ ਦਰਿਆ ਕਿਸੇ ਦੇ ਕਹਿਣ ਤੇ ਆਪਣਾ ਰਾਹ ਨਹੀਂ ਬਦਲਦੇ। ਉਹਨਾਂ ਦਾ ਇੱਕ ਨਿਸ਼ਚਿਤ ਸਿਧਾਂਤ ਹੈ। ਇਹ ਕੇਵਲ ਦਰਿਆ ਹੀ ਜਾਣਦੇ ਨੇ ਕਿ ਉਹਨਾਂ ਦੀ ਕਿਸ ਪਾਸੇ ਲੋੜ ਹੈ, ਦਰਿਆ ਉਸ ਪਾਸੇ ਵੱਲ ਜਾਂਦੇ ਨੇ। ਅਮਰੀਕਾ ਦੇ ਮਿਸੀਸਿਪੀ ਦਰਿਆ ਦੀ ਉਦਾਹਰਨ ਵੱਖਰੀ ਤਰ੍ਹਾਂ ਦੀ ਹੈ। ਮਿਸੀਸਿਪੀ ਵਿੱਚ ਇੱਕ ਇਹੋ ਜਿਹਾ ਹੜ੍ਹ ਆਇਆ ਕਿ ਉਹ 600 ਕਿਲੋਮੀਟਰ ਤੱਕ ਧੁੱਸੀ ਬੰਨ੍ਹ ਦੇ ਉੱਪਰੋਂ ਦੀ ਵਹਿ ਕੇ ਕਿਸੇ ਹੋਰ ਪਾਸੇ ਨੂੰ ਚਲਾ ਗਿਆ। ਵਿਗਿਆਨੀਆਂ ਦਾ ਮੰਨਣਾ ਹੈ ਕਿ ਅਸੀਂ ਧੁੱਸੀ ਬੰਨ੍ਹ ਜਿੰਨੇ ਉੱਚੇ ਕਰਦੇ ਜਾਵਾਂਗੇ, ਦਰਿਆ ਓਨੇ ਹੀ ਭਿਆਨਕਤਾ ਨਾਲ ਉਹਨਾਂ ਨੂੰ ਤੋੜ ਕੇ ਆਪਣੀ ਮਰਜ਼ੀ ਦਾ ਵਹਿਣ ਬਣਾਉਣਗੇ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਸਤਨਾਮ ਚਾਨਾ ਹੋਰਾਂ ਦਾ ਲਿਖਿਆ ਹੋਇਆ ਇੱਕ ਰਿਸਰਚ ਪੇਪਰ ਦਾ ਭਾਗ ਦੂਸਰਾ ਪੇਸ਼ ਕਰ ਰਹੇ ਹਾਂ, ਜਿਹੜਾ ਉਹਨਾਂ ਨੇ Punjab ਤੇ Punjab ਦੇ ਪਾਣੀਆਂ ਦੇ ਸਿਰਲੇਖ ਹੇਠ ਪੰਜਾਬੀ ਸਾਹਿਤ ਅਕਾਦਮੀ ਪੰਜਾਬੀ ਭਵਨ ਲੁਧਿਆਣਾ ਵਿੱਚ 18 ਅਕਤੂਬਰ 2025 ਨੂੰ ਪੇਸ਼ ਕੀਤਾ ਸੀ। ਤੇ ਭਾਗ ਦੂਜਾ ਜਿਹੜਾ ਆ, ਉਹਦੇ ਵਿੱਚ ਉਹ Punjab ਦੇ ਤੇ ਜਿਹੜੇ ਵਿਸ਼ਵ ਦੇ ਬਾਕੀ ਦਰਿਆ ਨੇ ਤੇ ਉੱਥੋਂ ਦੇ ਪਾਣੀ ਆ, ਉਹਨਾਂ ਦੀ ਹਕੀਕੀ ਵਿਥਿਆ ਦਾ ਬਿਆਨ ਕਰਦੇ ਨੇ ਤੇ ਉਹ ਕਰਦੇ ਹੋਏ ਉਹ ਬਹੁਤ ਸਾਰੀਆਂ ਸਹਾਇਕ ਪੁਸਤਕਾਂ ਦਾ ਵੀ ਹਵਾਲਾ ਦਿੰਦੇ ਨੇ। ਇਹਦੇ ਵਿੱਚ ਜਦੋਂ ਦਰਿਆ ਸੁੱਕਦੇ ਹਨ, ਫਰੈਡ ਪੀਰਸ ਦੀ ਕਿਤਾਬ ਜਿਹਦਾ ਅਨੁਵਾਦ ਗੁਰਰੀਤ ਬਰਾੜ ਨੇ ਕੀਤਾ ਹੈ, ਵਾਤਾਵਰਨਕ ਸਰੋਕਾਰ ਡਾਕਟਰ ਚਰਨਜੀਤ ਸਿੰਘ ਦੀ ਕਿਤਾਬ ਜਿਹੜੇ ਸੰਪਾਦਕ ਕੁਲਦੀਪ ਸਿੰਘ ਨੇ, ਡਾਕਟਰ ਚਰਨਜੀਤ ਸਿੰਘ ਦਾ ਆਰਟੀਕਲ ਹੈ, ਸਾਹਿਤ ਅਤੇ ਯਥਾਰਥ ਹਾਵਰਡ ਫਾਸਟ ਦੀ ਕਿਤਾਬ ਹੈ ਜਿਹਦਾ ਅਨੁਵਾਦ ਡਾਕਟਰ ਸਵਰਨ ਸਿੰਘ ਪਰਦੇਸੀ ਹੋਰਾਂ ਕੀਤਾ ਤੇ ਬਦੀ ਦੀ ਜੜ doctor Daljit Singh the, Ecology, Climate and Empire: The Indian Legacy in Global Environment History, ਇਹ ਰਿਚਰਡ ਐਚ ਗਰੋਵ ਦੀ ਕਿਤਾਬ ਹੈ ਤੇ ਇਸ ਤਰ੍ਹਾਂ ਦੀਆਂ ਕੁਝ ਇੱਕ ਹੋਰ ਕਿਤਾਬਾਂ ਦੇ ਹਵਾਲੇ ਵੀ ਜਿਹੜੇ ਆ ਉਹਨਾਂ ਨੇ ਇਸ ਲੇਖ ਵਿੱਚ ਦਿੱਤੇ ਨੇ, ਜਿੱਥੋਂ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਲੈ ਕੇ ਸਾਡੇ ਲਈ ਪੇਸ਼ ਕੀਤੀਆਂ ਨੇ। ਸੋ ਜਿਹੜਾ ਭਾਗ ਦੂਜਾ ਹੈ, ਜਿਹੜੀ ਹਕੀਕੀ ਵਿਥਿਆ ਆ, ਆਓ ਹੁਣ ਆਪਾਂ ਉਹਦੇ ਵੱਲ ਅੱਗੇ ਵਧਦੇ ਹਾਂ। ਚਾਨਾ ਸਾਹਿਬ ਕਹਿੰਦੇ ਨੇ ਪਹਿਲਾਂ ਹੜ੍ਹਾਂ ਬਾਰੇ ਗੱਲ ਕਰ ਲਈਏ। Punjab ਦੇ ਹੜ੍ਹਾਂ ਦਾ ਇਤਿਹਾਸ ਬਹੁਤ ਪਿੱਛੇ ਤੱਕ ਜਾਂਦਾ ਹੈ, ਪਰ ਅਸੀਂ ਆਜ਼ਾਦੀ ਤੋਂ ਬਾਅਦ ਦੇ ਹੜ੍ਹਾਂ ਦੀ ਉਦਾਹਰਨ ਹੀ ਲਵਾਂਗੇ। ਆਜ਼ਾਦੀ ਤੋਂ ਉਪਰੰਤ ਪਹਿਲਾ ਹੜ੍ਹ 1947 ਚ ਆ ਗਿਆ ਸੀ। ਫਿਰ 1955 ਦੇ ਹੜ੍ਹ ਨੇ ਵੱਡੀ ਤਬਾਹੀ ਮਚਾਈ। ਫਿਰ ਛੋਟੇ-ਛੋਟੇ ਹੜ੍ਹ ਆਉਂਦੇ ਰਹੇ ਤੇ ਅਗਲਾ ਭਿਆਨਕ ਹੜ੍ਹ 1988 ਵਿੱਚ ਆਇਆ, ਜੋ 1955 ਦੇ ਹੜ੍ਹ ਨਾਲੋਂ ਵੀ ਅੱਗੇ ਨਿਕਲ ਗਿਆ। ਅਗਲਾ ਵੱਡਾ ਹੜ੍ਹ 1993 ਵਿੱਚ ਆਇਆ, ਜਿਹਨੇ ਵੱਡੀ ਤਬਾਹੀ ਕੀਤੀ। ਹੁਣ 2025 ਦੇ ਹੜ੍ਹ ਨੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਹਨ। ਇਹਨਾਂ ਦੋਹਾਂ ਹੜ੍ਹਾਂ ਦਰਮਿਆਨ ਥੋੜ੍ਹੇ-ਥੋੜ੍ਹੇ ਵਕਫੇ ਦੇ ਪਿੱਛੋਂ ਛੋਟੇ ਹੜ੍ਹ ਵੀ ਆਉਂਦੇ ਰਹੇ ਹਨ, ਜਿਵੇਂ 2004, 2008, 2010, 2013, 2019 ਅਤੇ 2023 ਵਿੱਚ ਵੀ ਹੜ੍ਹ ਆਏ। ਹਰ ਵੱਡਾ ਹੜ੍ਹ ਪਿਛਲੇ ਰਿਕਾਰਡ ਤੋੜਨ ਵਾਲਾ ਸਾਬਤ ਹੁੰਦਾ ਰਿਹਾ ਹੈ। ਅਜਿਹਾ ਕਿਉਂ ਹੋ ਰਿਹਾ ਹੈ? ਕੀ ਇਹਦਾ ਕੋਈ ਹੱਲ ਵੀ ਹੈ? ਜੇਕਰ ਇਸ ਨੂੰ ਵਿਸ਼ਵ ਦੇ ਚੌਕਠੇ ਵਿੱਚ ਰੱਖ ਕੇ ਵੇਖਾਂਗੇ ਤਾਂ ਸ਼ਾਇਦ ਸਮਝ ਹੀ ਜਾਵਾਂਗੇ। ਸੋ ਦੁਨੀਆ ਦਾ ਪਹਿਲਾ ਹੜ੍ਹ 8000 ਸਾਲ ਪਹਿਲਾਂ ਹੋਣ ਵਾਲੇ ਮੱਧ ਪੂਰਬ ਵਿੱਚ ਆਇਆ ਸੀ, ਜਿੱਥੇ ਦੁਨੀਆ ਦੀ ਪਹਿਲੀ ਸਭਿਅਤਾ ਨੇ ਜਨਮ ਲਿਆ ਸੀ। ਜਰੀਕੋ ਨਾਮ ਦੀ ਇਹ ਸਭਿਅਤਾ ਇੱਕ ਛੋਟੀ ਜਿਹੀ ਬਸਤੀ ਸੀ, ਜੋ 10 ਕੁ ਏਕੜ ਤੱਕ ਹੀ ਸੀਮਤ ਸੀ। ਇਸ ਦੁਆਲੇ ਪੱਥਰਾਂ ਦੀ ਚਾਰ ਦੀਵਾਰੀ ਸੀ। ਹੜ੍ਹ ਇਸ ਬਸਤੀ ਨੂੰ ਹੂੰਝ ਕੇ ਲੈ ਗਿਆ ਸੀ, ਪਰ ਪੱਥਰ ਦਾ ਇੱਕ ਚਬੂਤਰਾ ਅਜੇ ਵੀ ਉੱਥੇ ਹੀ ਖੜਾ ਹੈ। ਇਸ ਉਪਰੰਤ ਜਾਵਾ ਦਰਿਆ ਉੱਪਰ ਕਈ ਵਾਰ ਸਭਿਅਤਾ ਉਸਰੀ ਤੇ ਕਈ ਵਾਰ ਬਰਬਾਦ ਹੋਈ। ਕਾਰਨ ਹੜ੍ਹ ਹੀ ਹੁੰਦੇ ਸਨ। ਇਸ ਤੋਂ ਬਾਅਦ ਦੁਨੀਆ ਵਿੱਚ ਕਿੱਥੇ-ਕਿੱਥੇ ਹੜ੍ਹ ਆਏ, ਉਸ ਦੇ ਵਿਸਥਾਰ ਵਿੱਚ ਜਾਣ ਦੀ ਥਾਂ ਕੁਝ ਚੋਣਵੀਆਂ ਉਦਾਹਰਨਾਂ ਨਾਲ ਹੀ ਹੜ੍ਹਾਂ ਦੇ ਸੁਭਾਅ ਤੇ ਕਾਰਨਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਅਮਰੀਕਾ ਦੇ ਲੋਕ ਆਪਣੇ ਸਭ ਤੋਂ ਵੱਧ ਚਰਚਿਤ ਦਰਿਆ ਮਿਸੀਸਿਪੀ ਨੂੰ ਕਾਬੂ ਕਰਨ ਲਈ ਵਰ੍ਹਿਆਂ ਬੱਧੀ ਧੁੱਸੀ ਬੰਨ੍ਹ ਉਸਾਰਦੇ ਰਹੇ, ਪਰ 1735 ਵਿੱਚ ਅਜਿਹਾ ਭਿਆਨਕ ਹੜ੍ਹ ਆਇਆ ਕਿ 60,000 ਘਰ ਬਰਬਾਦ ਕਰ ਗਿਆ, ਪਰ ਅਮਰੀਕੀ ਫਿਰ ਧੁੱਸੀ ਬੰਨ੍ਹ ਮਜ਼ਬੂਤ ਕਰਨ ਵਿੱਚ ਲੱਗ ਗਏ। ਸੰਨ 1880 ਵਿੱਚ ਫਿਰ ਹੜ੍ਹ ਆਇਆ ਅਤੇ ਧੁੱਸੀ ਬੰਨ੍ਹ 180 ਥਾਵਾਂ ਤੋਂ ਤੋੜ ਦਿੱਤਾ। ਇਹ ਸਿਲਸਿਲਾ ਬਾਅਦ ਵਿੱਚ ਵੀ ਜਾਰੀ ਰਿਹਾ। ਇਸੇ ਤਰ੍ਹਾਂ ਦੀ ਕਹਾਣੀ ਕਈ ਹੋਰ ਦਰਿਆਵਾਂ ਦੀ ਵੀ ਹੈ, ਪਰ ਸਾਡੇ ਲਈ ਕਿਸੇ ਵੀ ਦਰਿਆ ਵਿੱਚ ਆਉਣ ਵਾਲੇ ਦੋ ਹੜ੍ਹਾਂ ਵਿਚਕਾਰਲਾ ਵਕਫਾ ਮਹੱਤਵ ਰੱਖਦਾ ਹੈ। ਇੱਕ ਵੱਖਰਾ ਤਜਰਬਾ ਰੋਮਾਨੀਆ ਦਾ ਹੈ। ਰੋਮਾਨੀਆ ਦੇ ਲੋਕ ਦਨੂਬੇ ਦਰਿਆ ਉੱਤੇ ਹਰ ਸਾਲ ਧੁੱਸੀ ਬੰਨ੍ਹ ਉੱਚਾ ਕਰਦੇ ਸਨ, ਪਰ ਵੱਡੇ ਹੜ੍ਹ ਤਬਾਹੀ ਮਚਾਉਣੋਂ ਨਾ ਹਟੇ। ਰੋਮਾਨੀਆ ਦੇ ਵਿਗਿਆਨੀ ਹੋਰਹੇ ਕੋਸਟੈਂਟਨ ਦੇ ਹਵਾਲੇ ਨਾਲ ਦੱਸਿਆ ਗਿਆ ਹੈ ਕਿ ਫਿਰ ਉਹਨਾਂ ਨੇ ਸਾਲ 2006 ਵਿੱਚ ਫੈਸਲਾ ਹੀ ਕਰ ਲਿਆ ਕਿ ਦਰਿਆ ਨੂੰ ਖੁੱਲ੍ਹਾ ਥਾਂ ਦੇ ਦਿੱਤਾ ਜਾਵੇ, ਦਰਿਆ ਆਪਣੇ ਕੁਦਰਤੀ ਕੰਢੇ ਆਪ ਹੀ ਨਿਸ਼ਚਿਤ ਕਰੇ। ਇਸ ਤੋਂ ਪਹਿਲਾਂ ਨੀਦਰਲੈਂਡ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਸੀ। ਇਹੀ ਹਾਲ ਡੱਚਾਂ ਦਾ ਰਿਹਾ ਹੈ। ਡੱਚਾਂ ਬਾਰੇ ਤਾਂ ਕਹਾਵਤ ਹੀ ਬਣ ਗਈ ਸੀ ਕਿ ਉਹਨਾਂ ਦੇ ਹੱਥ ਹਮੇਸ਼ਾ ਧੁੱਸੀ ਬੰਨ੍ਹ ਉਸਾਰਨ ਤੇ ਹੀ ਲੱਗੇ ਰਹਿੰਦੇ ਸਨ। ਦੁਨੀਆ ਭਰ ਦੇ ਹੜ੍ਹਾਂ ਦੀਆਂ ਬਚਿੱਤਰ ਕਹਾਣੀਆਂ ਨੇ। ਉਹਨਾਂ ਵਿੱਚ ਸਾਡਾ ਗੁਆਂਢੀ ਬੰਗਲਾਦੇਸ਼ ਵੀ ਹੈ। ਬੰਗਲਾਦੇਸ਼ ਦੀ ਖੋਲਣਾ ਬੰਦਰਗਾਹ ਦਰਿਆ ਵਿੱਚ ਅਜਿਹੀ ਥਾਂ ਤੇ ਬਣੀ ਹੋਈ ਹੈ ਜਿੱਥੋਂ ਦਰਿਆ ਬੰਗਾਲ ਦੀ ਖਾੜੀ ਵੱਲ ਫੈਲਣਾ ਸ਼ੁਰੂ ਕਰਦਾ ਹੈ। ਖੋਲਣਾ ਵਿੱਚ ਹਰ ਸਾਲ ਔਸਤਨ 10 ਹੜ੍ਹ ਆਉਂਦੇ ਹਨ। ਸਮੁੰਦਰ ਪਿੱਛੇ ਵੱਲ ਛੱਲ ਮਾਰਦਾ ਹੈ ਤੇ ਬੰਦਰਗਾਹ ਦੇ ਨਿਰਮਾਤਾਵਾਂ ਨੇ ਸਮੁੰਦਰ ਦੀਆਂ ਛੱਲਾਂ ਲਈ ਰਾਹ ਪੀੜਾ ਕਰ ਲਿਆ ਹੈ। ਲੋਕ ਨੁਕਸਾਨ ਝੱਲਣ ਦੇ ਇੰਨੇ ਆਦੀ ਹੋ ਗਏ ਨੇ। ਇੱਕ ਜਿਹੜਾ ਖੋਜੀ ਲੇਖਕ ਆ ਉਹਦੇ ਅਨੁਸਾਰ ਕਿ ਇੱਕ ਹੜ੍ਹ ਇੰਨਾ ਵੱਡਾ ਸੀ ਕਿ 30 ਪਿੰਡ ਡੁੱਬ ਗਏ, ਪਰ ਖਬਰ ਕੇਵਲ 3 ਪਹਿਰਿਆਂ ਦੀ ਲੱਗੀ ਸੀ। ਸੰਖੇਪ ਵਿੱਚ ਜਾਣਕਾਰੀ ਇਹ ਹੈ ਕਿ 1980 ਤੋਂ ਲੈ ਕੇ ਹੁਣ ਤੱਕ ਦੁਨੀਆ ਵਿੱਚ 3500 ਤੋਂ ਉੱਪਰ ਹੜ੍ਹ ਆਏ। ਪੰਜਾਬੀਆਂ ਵਾਂਗ ਸਭਨਾਂ ਦੀ ਚਿੰਤਾ ਇਹ ਹੀ ਰਹਿੰਦੀ ਹੈ ਕਿ ਥੋੜ੍ਹੇ-ਥੋੜ੍ਹੇ ਅਰਸੇ ਬਾਅਦ ਉਹਨਾਂ ਨੂੰ ਉਜਾੜਦੇ ਹੀ ਰਹਿਣਗੇ। ਵਾਤਾਵਰਨ ਵਿਗਿਆਨੀਆਂ ਦਾ ਸਾਂਝਾ ਨਿਚੋੜ ਇਹ ਹੈ ਕਿ ਦੁਨੀਆ ਦੇ ਜਿੰਨਾ ਵੀ ਦਰਿਆਵਾਂ ਦੇ ਕੁਦਰਤੀ ਵਹਿਣ ਵਿੱਚ ਅੜਿੱਕੇ ਪਾਏ ਗਏ ਨੇ, ਉਹਨਾਂ ਦਰਿਆਵਾਂ ਨੇ ਤਬਾਹੀ ਹੀ ਮਚਾਈ ਹੈ। ਕੀ ਦਰਿਆ ਆਪਣਾ ਵਹਿਣ ਬਦਲਦੇ ਨੇ? ਇਹ ਗੱਲ ਅਸੀਂ ਆਪਣੇ ਬਜ਼ੁਰਗਾਂ ਤੋਂ ਵੀ ਸੁਣਦੇ ਹੁੰਦੇ ਸਾਂ। ਦਰਿਆ ਵਹਿਣ ਕਿਉਂ ਬਦਲਦੇ ਨੇ? ਕੀ ਇਹ ਉਹਨਾਂ ਦਾ ਸ਼ੁਗਲ ਹੈ? ਇਹ ਦੱਸਣ ਵਾਲਾ ਕੋਈ ਨਹੀਂ ਮਿਲਿਆ। ਪਰ ਹੁਣ ਇਹ ਯਕੀਨੀ ਹੋ ਗਿਆ ਹੈ ਕਿ ਦਰਿਆ ਕਿਸੇ ਦੇ ਕਹਿਣ ਤੇ ਆਪਣਾ ਰਾਹ ਨਹੀਂ ਬਦਲਦੇ। ਉਹਨਾਂ ਦਾ ਇੱਕ ਨਿਸ਼ਚਿਤ ਸਿਧਾਂਤ ਹੈ। ਇਹ ਕੇਵਲ ਦਰਿਆ ਹੀ ਜਾਣਦੇ ਨੇ ਕਿ ਉਹਨਾਂ ਦੀ ਕਿਸ ਪਾਸੇ ਲੋੜ ਹੈ। ਦਰਿਆ ਉਸ ਪਾਸੇ ਵੱਲ ਜਾਂਦੇ ਨੇ ਜਿਸ ਪਾਸੇ ਪਾਣੀ ਦੀ ਥੁੜ ਹੋ ਜਾਵੇ। ਸਾਨੂੰ ਇਹ ਸੱਚਾਈ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਸੋਕਾ, ਕਾਲ ਅਤੇ ਹੜ੍ਹ ਨਾਲ ਨਾਲ ਹੀ ਚੱਲਦੇ ਨੇ। ਪ੍ਰਕਿਰਤੀ ਨੇ ਪਾਣੀ ਜਮ੍ਹਾਂ ਰੱਖਣ ਲਈ ਜਲ ਕੁੰਡ ਯਾਨੀ ਕਿ ਰੈਜ਼ਰਵੀਅਰ ਨਿਸ਼ਚਿਤ ਕੀਤੇ ਹੋਏ ਹਨ, ਧਰਤੀ ਦੇ ਉੱਪਰ ਵੀ ਤੇ ਧਰਤੀ ਦੇ ਹੇਠਾਂ ਵੀ। ਜਿੱਥੇ ਵੀ ਪਾਣੀ ਊਣਾ ਹੁੰਦਾ ਹੈ, ਦਰਿਆ ਹਰ ਅੜਿੱਕਾ ਭੰਨ ਕੇ ਵੀ ਉੱਥੇ ਪਹੁੰਚਣ ਦਾ ਯਤਨ ਕਰਦੇ ਨੇ ਤਾਂ ਕਿ ਉਹ ਉਸ ਊਣ ਨੂੰ ਪੂਰੀ ਕਰ ਸਕਣ। ਦਰਿਆ ਦੇ ਵਹਿਣ ਬਦਲਣ ਦੀਆਂ ਕੁਝ ਉਦਾਹਰਨਾਂ ਵੀ ਅੰਕਿਤ ਕਰਦੇ ਹਾਂ।
ਸਤਲੁਜ ਤੋਂ ਹੀ ਸ਼ੁਰੂ ਕਰਾਂਗੇ। ਵੈਦਿਕ ਕਾਲ ਵਿੱਚ ਸਤਲੁਜ ਤਿੱਬਤ ਦੀ ਲਵਾਂਗ ਝੀਲ ਤੋਂ ਚੱਲ ਕੇ ਮਾਨ ਸਰੋਵਰ ਤੋਂ ਪਾਣੀ ਲੈਂਦਾ ਹੋਇਆ ਘੱਗਰ ਰਾਹੀਂ ਸਰਸਵਤੀ ਦਾ ਹਿੱਸਾ ਬਣਦਾ ਸੀ ਤੇ ਗੁਜਰਾਤ ਪਾਰ ਕਰਕੇ ਛੰਭ ਦੀ ਖਾੜੀ ਵਿੱਚ ਪੈਂਦਾ ਸੀ। ਪਰ 6000 ਸਾਲ ਪਹਿਲਾਂ ਜਦੋਂ ਪਹਾੜਾਂ ਦੀ ਉਥਲ-ਪੁਥਲ ਹੋਈ ਤਾਂ ਸਰਸਵਤੀ ਆਪਣੇ ਜਲ ਸਰੋਤਾਂ ਤੋਂ ਨਿਖੜ ਗਈ, ਜਿਸ ਉਪਰੰਤ ਸਤਲੁਜ ਨੇ ਵੀ ਘੱਗਰ ਨਾਲੋਂ ਆਪਣਾ ਨਾਤਾ ਤੋੜ ਕੇ ਸਿੰਧ ਦਰਿਆ ਨਾਲ ਜੋੜ ਲਿਆ ਅਤੇ ਸਿੰਧ ਦਰਿਆ ਦਾ ਸਭ ਤੋਂ ਲੰਬਾ ਸਹਿਯੋਗੀ ਦਰਿਆ ਬਣ ਗਿਆ। ਰਾਹ ਵਿੱਚੋਂ ਉਹਨੇ ਬਿਆਸ ਨੂੰ ਵੀ ਆਪਣੇ ਨਾਲ ਲੈ ਲਿਆ। ਇਸ ਤਰ੍ਹਾਂ ਅਫਗਾਨਿਸਤਾਨ ਚੋਂ ਨਿਕਲਦੇ ਅੰਮੂ ਦਰਿਆ, ਜਿਹਨੂੰ ਔਕਸਸ ਵੀ ਕਿਹਾ ਜਾਂਦਾ ਹੈ, ਨੇ 600 ਸਾਲ ਪਹਿਲਾਂ ਥੋੜੀ ਦੇਰ ਵਾਸਤੇ ਆਪਣਾ ਰਾਹ ਬਦਲ ਕੇ ਕੈਸਪੀਅਨ ਸਾਗਰ ਵੱਲ ਵਹਿਣਾ ਸ਼ੁਰੂ ਕਰ ਦਿੱਤਾ ਸੀ, ਪਰ ਫਿਰ ਆਪਣਾ ਵਹਿਣ ਬਦਲਿਆ ਤੇ ਯੂਰਾਲ ਸਾਗਰ ਵਿੱਚ ਜਾ ਪਿਆ। ਦੂਜੇ ਪਾਸੇ ਚੀਨ ਦੇ ਪੀਲੇ ਦਰਿਆ ਨੇ ਵੀ 600 BC ਤੋਂ ਲੈ ਕੇ 1949 ਤੱਕ 26 ਵਾਰ ਆਪਣਾ ਵਹਿਣ ਬਦਲਿਆ ਹੈ, ਪਰੰਤੂ ਸਾਲ 1885 ਵਿੱਚ ਉਹਨੇ ਅਜਿਹਾ ਜ਼ੋਰ ਮਾਰਿਆ ਕਿ ਧੁੱਸੀ ਬੰਨ ਤੋੜ ਕੇ ਉੱਥੋਂ ਥੋੜੀ ਦੂਰ ਵਹਿੰਦੇ ਇੱਕ ਹੋਰ ਦਰਿਆ ਉੱਤੇ ਕਬਜ਼ਾ ਕਰ ਗਿਆ, ਜਿਹੜਾ ਉਹਦੀ ਪਹਿਲੀ ਖਾੜੀ ਨਾਲੋਂ 500 ਕਿਲੋਮੀਟਰ ਤੋਂ ਵੀ ਵੱਧ ਦੂਰ ਖਾੜੀ ਵਿੱਚ ਡਿੱਗਦਾ ਸੀ। ਅਮਰੀਕਾ ਦੇ ਮਿਸੀਸਿਪੀ ਦਰਿਆ ਦੀ ਉਦਾਹਰਨ ਵੱਖਰੀ ਤਰ੍ਹਾਂ ਦੀ ਹੈ। ਮਿਸੀਸਿਪੀ ਵਿੱਚ ਇੱਕ ਇਹੋ ਜਿਹਾ ਹੜ੍ਹ ਆਇਆ ਕਿ ਉਹ 600 ਕਿਲੋਮੀਟਰ ਤੱਕ ਧੁੱਸੀ ਬੰਨ੍ਹ ਦੇ ਉੱਪਰੋਂ ਦੀ ਵਹਿ ਕੇ ਕਿਸੇ ਹੋਰ ਪਾਸੇ ਨੂੰ ਚਲਾ ਗਿਆ। ਵਿਗਿਆਨੀਆਂ ਦਾ ਮੰਨਣਾ ਹੈ ਕਿ ਅਸੀਂ ਧੁੱਸੀ ਬੰਨ੍ਹ ਜਿੰਨੇ ਉੱਚੇ ਕਰਦੇ ਜਾਵਾਂਗੇ, ਦਰਿਆ ਓਨੇ ਹੀ ਭਿਆਨਕਤਾ ਨਾਲ ਉਹਨਾਂ ਨੂੰ ਤੋੜ ਕੇ ਆਪਣੀ ਮਰਜ਼ੀ ਦਾ ਵਹਿਣ ਬਣਾਉਣਗੇ। ਸੋ ਦੂਜਾ ਕਾਰਨ ਡੈਮਾਂ ਦੀ ਉਸਾਰੀ। ਦਰਿਆਵਾਂ ਉੱਪਰ ਡੈਮਾਂ ਦੀ ਉਸਾਰੀ ਦੇ ਦੋ ਪੜਾਅ ਨੇ। ਇੱਕ ਖੇਤੀ ਕ੍ਰਾਂਤੀ ਵਾਲਾ ਪੜਾਅ ਹੈ, ਜਦੋਂ ਸਿੰਚਾਈ ਦੇ ਮਨੋਰਥ ਨਾਲ ਡੈਮ ਉਸਾਰੇ ਜਾਂਦੇ ਸਨ, ਜੋ ਥੋੜੀ ਉਚਾਈ ਵਾਲੇ ਹੁੰਦੇ ਸਨ। ਇਹ ਰਜਵਾੜਾਸ਼ਾਹੀ ਜਾਂ ਬਾਦਸ਼ਾਹਤ ਦਾ ਦੌਰ ਹੁੰਦਾ ਸੀ। ਡੈਮਾਂ ਦੀ ਉਸਾਰੀ ਦਾ ਦੂਜਾ ਪੜਾਅ ਉਦਯੋਗਿਕ ਕ੍ਰਾਂਤੀ ਦਾ ਪੜਾਅ ਹੈ, ਜਿਸ ਦਾ ਉੱਕਾ ਪੁੱਕਾ ਮਨੋਰਥ ਮੁਨਾਫਾ ਕਮਾਉਣਾ ਹੈ। ਇਹ ਪੂੰਜੀ ਦੀ ਸੱਤਾ ਦਾ ਦੌਰ ਹੈ। ਉੱਚੇ ਤੋਂ ਉੱਚਾ ਡੈਮ ਉਸਾਰਿਆ ਜਾ ਰਿਹਾ ਹੈ। ਜਿੰਨਾ ਉੱਚਾ ਡੈਮ ਓਨਾ ਉੱਚਾ ਮੁਨਾਫਾ, ਤੇ ਮੁਨਾਫੇ ਦੇ ਕੌਮਾਂਤਰੀ ਮੁਕਾਬਲੇ ਨੇ ਸਮਾਜਵਾਦ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਸੀ ਤੇ ਹੁਣ ਮੰਚ ਤੋਂ ਹੀ ਦੂਰ ਹੋ ਗਿਆ ਹੈ। ਦੁਨੀਆ ਦਾ ਪਹਿਲਾ ਡੈਮ 4000 BC ਵਿੱਚ ਜਾਰਡਨ ਦਰਿਆ ਉੱਤੇ ਮੈਸੋਪੋਟੇਮੀਆ ਵਿੱਚ ਉਸਾਰਿਆ ਗਿਆ ਸੀ, ਜਿਸ ਵਿੱਚੋਂ ਨਹਿਰਾਂ ਕੱਢੀਆਂ ਗਈਆਂ ਸਨ। ਇਹ 7 ਮੀਟਰ ਉੱਚਾ ਸੀ। ਇਸ ਵੇਲੇ ਸੰਸਾਰ ਵਿੱਚ 8 ਲੱਖ ਤੋਂ ਵੱਧ ਡੈਮ ਨੇ, ਜਿਨ੍ਹਾਂ ਵਿੱਚੋਂ 40,000 ਡੈਮਾਂ ਦੀ ਉਚਾਈ 15 ਮੀਟਰ ਤੋਂ ਵੀ ਵੱਧ ਹੈ ਤੇ ਦੁਨੀਆ ਦੇ ਪਹਿਲੇ ਡੈਮ ਦੀ ਉਚਾਈ ਨਾਲੋਂ ਤਕਰੀਬਨ ਦੁੱਗਣੀ ਹੈ।
ਧਰਤੀ ਦੇ ਉੱਤੇ 26 ਡੈਮ ਇਹੋ ਜਿਹੇ ਨੇ ਜਿਨ੍ਹਾਂ ਦੀ ਉਚਾਈ 500 ਫੁੱਟ ਤੋਂ ਵੀ ਵੱਧ ਹੈ ਤੇ ਸੰਨ 1990 ਤੱਕ 150 ਮੀਟਰ ਦੀ ਉਚਾਈ ਵਾਲੇ 113 ਡੈਮ ਬਣ ਚੁੱਕੇ ਸਨ। ਆਧੁਨਿਕ ਡੈਮ ਸਿੰਚਾਈ ਦੇ ਨਾਲ-ਨਾਲ ਉਦਯੋਗਾਂ ਦੀ ਮੰਗ ਵੀ ਪੂਰੀ ਕਰਨ ਲਈ ਪਣ ਬਿਜਲੀ ਦੇ ਪ੍ਰੋਜੈਕਟ ਯਾਨੀ ਕਿ ਟਰਬਾਈਨਾਂ ਵੀ ਚਲਾਉਂਦੇ ਨੇ। ਇਸ ਵੇਲੇ 25,000 ਡੈਮਾਂ ਤੇ ਪਣ ਬਿਜਲੀ ਦੇ ਪ੍ਰੋਜੈਕਟ ਲੱਗੇ ਹੋਏ ਹਨ। ਸਭ ਤੋਂ ਉੱਚਾ ਡੈਮ ਨੀਲ ਦਰਿਆ ਉੱਪਰ ਮਿਸਰ ਨੇ 1902 ਵਿੱਚ ਉਸਾਰਿਆ ਸੀ। ਉਸ ਤੋਂ ਬਾਅਦ 1935-36 ਵਿੱਚ ਅਮਰੀਕਾ ਨੇ ਹੂਵਰ ਡੈਮ ਉਸਾਰ ਕੇ ਸਿਰਾ ਹੀ ਲਾ ਦਿੱਤਾ। ਹੂਵਰ ਡੈਮ 727 ਫੁੱਟ ਉੱਚਾ ਹੈ। ਇਸ ਤੋਂ ਬਾਅਦ ਦੁਨੀਆ ਵਿੱਚ ਹੂਵਰਾਂ ਯਾਨੀ ਕਿ ਉੱਚੇ ਡੈਮਾਂ ਦੀ ਝੜੀ ਹੀ ਲੱਗ ਗਈ। ਉੱਚੇ ਡੈਮ ਨੂੰ ਰਾਜਨੀਤਿਕ ਘਮੰਡ ਦਾ ਸਰੋਤ ਵੀ ਬਣਾ ਲਿਆ ਗਿਆ ਹੈ। ਤੀਜੇ ਸੰਸਾਰ ਦੇ ਦੇਸ਼ ਵੀ ਇੰਝ ਹੀ ਪੇਸ਼ ਕਰਨ ਲੱਗੇ ਹਨ ਕਿ ਜਿੰਨਾ ਉੱਚਾ ਡੈਮ ਓਨਾ ਤੇਜ਼ ਆਰਥਿਕ ਵਿਕਾਸ। ਉੱਚੇ ਡੈਮਾਂ ਨੂੰ ਆਪਣੇ ਦੇਸ਼ ਦੀ ਜਨਤਾ ਨੂੰ ਮੰਤਰ ਮੁਗਧ ਕਰਨ ਦਾ ਸਾਧਨ ਵੀ ਬਣਾ ਲਿਆ ਗਿਆ ਹੈ। ਜਿਵੇਂ ਕਿ ਬਰਤਾਨਵੀ ਖੋਜਕਾਰ ਫਰੈਂਡ ਸਪੀਅਰਸ ਕਹਿੰਦਾ ਹੈ ਕਿ ਡੈਮਾਂ ਦੀ ਉਸਾਰੀ ਦਾ ਸਰਦਾਰ ਹੁਣ ਚੀਨ ਬਣ ਚੁੱਕਾ ਹੈ। ਭਾਰਤ ਵਿੱਚ ਵੱਡੇ ਡੈਮਾਂ ਦੀ ਉਸਾਰੀ ਦਾ ਸਿਲਸਿਲਾ ਬਰਤਾਨਵੀ ਸਰਕਾਰ ਨੇ ਸ਼ੁਰੂ ਕਰ ਦਿੱਤਾ ਸੀ। ਸੰਨ 1900 ਤੱਕ ਭਾਰਤ ਅੰਦਰ 42 ਡੈਮ ਮੁਕੰਮਲ ਹੋ ਚੁੱਕੇ ਸਨ ਤੇ ਉਸ ਤੋਂ ਬਾਅਦ ਸੰਨ 1901 ਤੋਂ ਲੈ ਕੇ 1999 ਤੱਕ 1133 ਡੈਮ ਹੋਰ ਉਸਾਰੇ ਜਾ ਚੁੱਕੇ ਹਨ ਅਤੇ ਛੋਟੇ ਵੱਡੇ 700 ਡੈਮ ਅਜੇ ਹੋਰ ਉਸਾਰੇ ਜਾ ਰਹੇ ਹਨ, ਜੋ ਹੁਣ ਤੱਕ ਮੁਕੰਮਲ ਵੀ ਹੋ ਚੁੱਕੇ ਹੋਣਗੇ। ਅੰਕੜਾ ਥੋੜਾ ਪੁਰਾਣਾ ਹੈ। ਭਾਰਤ ਦਾ ਹੀਰਾਕੁੰਡ ਡੈਮ ਦੁਨੀਆ ਦਾ ਸਭ ਤੋਂ ਲੰਬਾ ਡੈਮ ਹੈ, ਜਿਹਦੀ ਲੰਬਾਈ 6.2 ਮੀਲ ਹੈ ਤੇ ਦੁਨੀਆ ਭਰ ਦੇ ਡੈਮਾਂ ਨੇ ਆਪਣੇ ਪਿੱਛੇ 5.5 ਅਰਬ ਏਕੜ ਫੁੱਟ ਪਾਣੀ ਰੋਕਿਆ ਹੋਇਆ ਹੈ, ਜਿਹੜਾ ਦਰਿਆਵਾਂ ਦੇ ਕੁਦਰਤੀ ਵਹਾਅ ਵਿੱਚ ਵਹਿੰਦਾ ਹੁੰਦਾ ਸੀ ਅਤੇ ਪ੍ਰਾਕਿਰਤਿਕ ਲੋੜਾਂ ਪੂਰੀਆਂ ਕਰਦਾ ਸੀ। ਪਾਣੀ ਤੋਂ ਇਲਾਵਾ ਇਹਨਾਂ ਡੈਮਾਂ ਨੇ ਅਰਬਾਂ ਟਨ ਰੇਤ ਆਪਣੇ ਪਿੱਛੇ ਇਕੱਠੀ ਕੀਤੀ ਹੋਈ ਹੈ, ਜਿਸ ਨੂੰ ਖਾਲੀ ਕਰਨ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਦੂਜੇ ਪਾਸੇ ਜਿੱਥੇ ਜਿੱਥੇ ਡੈਮਾਂ ਦੀ ਉਸਾਰੀ ਕੀਤੀ ਗਈ ਹੈ, ਉੱਥੋਂ 8 ਕਰੋੜ ਲੋਕਾਂ ਨੂੰ ਉਜਾੜਿਆ ਜਾ ਚੁੱਕਾ ਹੈ। ਜੰਗਲਾਂ, ਜਾਨਵਰਾਂ ਤੇ ਜੀਵ ਜੰਤੂਆਂ ਦੇ ਉਜਾੜੇ ਦੀ ਅਤੇ ਉਹਨਾਂ ਦੀਆਂ ਨਸਲਾਂ ਦੇ ਖਾਤਮੇ ਦੀ ਤਫਸੀਲ ਹੱਥਲੇ ਵਿਸ਼ੇ ਦਾ ਹਿੱਸਾ ਨਹੀਂ ਹੈ। ਵਿਗਿਆਨੀਆਂ ਦਾ ਇਹ ਮੰਨਣਾ ਹੈ ਕਿ ਇਹ ਸਾਰੇ ਡੈਮ ਇੱਕ ਸਦੀ ਦੇ ਅੰਦਰ ਅੰਦਰ ਰੇਤ ਨਾਲ ਭਰ ਜਾਣ ਕਾਰਨ ਬੇਕਾਰ ਹੋ ਜਾਣਗੇ ਅਤੇ ਸਿੰਚਾਈ ਵਾਲੀਆਂ ਨਹਿਰਾਂ ਬੰਦ ਹੋ ਜਾਣਗੀਆਂ। ਕਿਸੇ ਵੀ ਡੈਮ ਦੀ ਉਮਰ ਉਸ ਤਰ੍ਹਾਂ ਵੈਸੇ ਵੀ 80 ਸਾਲ ਹੀ ਮੰਨੀ ਜਾਂਦੀ ਹੈ। ਇਹ ਕਿਸੇ ਇੱਕ ਖਿੱਤੇ ਦਾ ਨਹੀਂ, ਸਗੋਂ ਸਾਰੀ ਧਰਤੀ ਦਾ ਹੀ ਸੰਕਟ ਹੈ। ਇਹ ਗੱਲ ਸਾਨੂੰ ਕਦੇ ਨਹੀਂ ਭੁੱਲਣੀ ਚਾਹੀਦੀ ਕਿ ਰੇਤ ਨੂੰ ਸਾਂਭਣਾ ਪਾਣੀਆਂ ਨੂੰ ਸਾਂਭਣ ਜਿੰਨਾ ਹੀ ਜ਼ਰੂਰੀ ਹੈ। ਰੇਤ ਸਾਂਭਣ ਨਾਲ ਖੁਸ਼ਹਾਲੀ ਅਤੇ ਨਾ ਸਾਂਭਣ ਨਾਲ ਬਰਬਾਦੀ ਲਿਆਉਂਦੀ ਹੈ। ਇਸ ਵਾਸਤੇ ਮਹਾਨ ਯੂਹ ਪੈਦਾ ਕਰਨੇ ਪੈਣੇ ਹਨ।
ਅਨੇਕਾਂ ਦੇਸ਼ਾਂ ਨੇ ਆਪਣੇ ਡੈਮ ਤੋੜਨੇ ਸ਼ੁਰੂ ਕਰ ਦਿੱਤੇ ਹਨ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਅਮਰੀਕਾ ਦਾ ਹੂਵਰ ਡੈਮ ਬਣਾਉਣ ਵਾਲੇ ਭੂ ਸੁਧਾਰ ਮਹਿਕਮੇ ਦੇ ਸਾਬਕਾ ਕਮਿਸ਼ਨਰ ਨੂੰ ਜਦੋਂ ਜਾਪਾਨ ਵਿੱਚ ਡੈਮ ਬਣਾਉਣ ਦਾ ਠੇਕਾ ਮਿਲਿਆ ਤਾਂ ਉਹ ਖੁਦ ਹੀ ਡੈਮ ਦੀ ਉਸਾਰੀ ਦਾ ਵਿਰੋਧ ਕਰਨ ਲਈ ਮੌਕੇ ਤੇ ਫੱਟੀ ਲੈ ਕੇ ਖੜ੍ਹ ਜਾਂਦਾ ਸੀ, ਜਿਸ ਉੱਤੇ ਲਿਖਿਆ ਹੋਇਆ ਹੁੰਦਾ ਸੀ, ਅਸੀਂ ਡੈਮ ਭੰਨਣੇ ਸ਼ੁਰੂ ਕਰ ਦਿੱਤੇ ਹਨ। ਵਾਤਾਵਰਨ ਮਾਹਰ ਵੱਡੇ ਡੈਮਾਂ ਨੂੰ ਤਬਾਹੀ ਦਾ ਸੂਚਕ ਮੰਨਦੇ ਹਨ। ਇਹ ਬਿਆਨ ਵੀ ਫਰੈਡ ਪੀਅਰਸ ਦਾ ਹੀ ਹੈ। ਉਸ ਦਾ ਇਹ ਵੀ ਕਹਿਣਾ ਹੈ ਕਿ ਮਾਹਰਾਂ ਨੂੰ ਇਹ ਬਰਦਾਸ਼ਤ ਨਹੀਂ ਹੁੰਦਾ ਕਿ ਉਹਨਾਂ ਨੂੰ ਕੋਈ ਇਹ ਕਹੇ ਕਿ ਤੁਸੀਂ ਜੋ ਕੀਤਾ ਗਲਤ ਕੀਤਾ। ਆਪਣੀ ਨਲਾਇਕੀ ਨੂੰ ਢੱਕਣ ਲਈ ਦੋਸ਼ ਕਿਸੇ ਹੋਰ ਦਾ ਕੱਢਦੇ ਹਨ, ਆਲਮੀ ਤਪਸ਼ ਤੇ ਸਿਰ ਮੜ੍ਹਦੇ ਹਨ। ਇੰਜੀਨੀਅਰ ਦਾ ਕੰਮ ਸਿਰਫ ਇੰਨਾ ਹੈ ਕਿ ਉਹ ਇਹ ਯਕੀਨੀ ਬਣਾਵੇ ਕਿ ਪ੍ਰਕਿਰਤੀ ਦਾ ਕੋਈ ਨਿਯਮ ਭੰਗ ਨਹੀਂ ਹੋਇਆ। ਜਦੋਂ ਮਿਸੀਸਿਪੀ ਕਮਿਸ਼ਨ ਬਣਾਇਆ ਗਿਆ ਤਾਂ ਵਾਤਾਵਰਣ ਵਿਗਿਆਨੀ ਮਾਰਕ ਟਵੇਨ ਨੇ ਕਿਹਾ ਕਿ ਭਾਵੇਂ 10,000 ਕਮਿਸ਼ਨ ਬਣਾ ਲਓ, ਉਹਨਾਂ ਉੱਤੇ ਕੁੱਲ ਦੁਨੀਆ ਦੇ ਖਜ਼ਾਨੇ ਫੂਕ ਦਿਓ, ਪਰ ਤੁਸੀਂ ਦਰਿਆ ਨੂੰ ਆਪਣੇ ਵੱਸ 'ਚ ਨਹੀਂ ਕਰ ਸਕਦੇ। ਉਹਨੂੰ ਇਹ ਨਿਰਦੇਸ਼ ਨਹੀਂ ਦੇ ਸਕਦੇ ਕਿ ਇੱਧਰ ਆ, ਇਸ ਪਾਸੇ ਵੱਲ ਵਗ। ਅੱਛਾ, ਹੁਣ ਅਗਲੀ ਗੱਲ ਹੈ, ਪੀਣ ਵਾਲਾ ਪਾਣੀ ਕਿੱਥੇ ਗਿਆ? ਪ੍ਰਕਿਰਤੀ ਨੇ ਜਿਹੜਾ ਪਾਣੀ ਮਨੁੱਖਾਂ ਨੂੰ ਪੀਣ ਲਈ ਦਿੱਤਾ ਸੀ, ਉਹ ਉਹਨਾਂ ਦੇ ਲੁਕਵੇਂ ਢੰਗ ਨਾਲ ਦੂਜਿਆਂ ਨੂੰ ਤਕਰੀਬਨ ਮੁਫਤ ਵਿੱਚ ਵੀ ਵੇਚ ਦਿੱਤਾ ਹੈ। ਜਿਵੇਂ ਹੁਣ ਹੋਰ ਪਾਣੀ ਲਈ ਤਰ੍ਹਾਂ ਤਰ੍ਹਾਂ ਦੇ ਸਾਧਨ ਜੁਟਾਏ ਜਾ ਰਹੇ ਹਨ। ਅਨੇਕ ਦੇਸ਼ਾਂ ਨੇ ਦਰਿਆਵਾਂ ਦੇ ਪਾਣੀਆਂ ਦੀ ਵੰਡ ਉੱਤੇ ਝਗੜੇ ਪਾਏ ਹੋਏ ਨੇ, ਜੰਗਾਂ ਲਾਉਣ ਤੱਕ ਜਾਂਦੇ ਹਨ, ਪਰ ਧਰਤੀ ਹੇਠਲੇ ਪਾਣੀ ਦੀ ਕਿੱਲਤ ਦਾ ਉੱਤਰ ਕਿੱਥੇ ਹੈ? ਅਸੀਂ ਪੰਜਾਬੀ ਇੰਨਾ ਕਹਿ ਕੇ ਪਿੱਛਾ ਨਹੀਂ ਛੁਡਾ ਸਕਦੇ ਕਿ ਉਹ ਪਾਣੀ ਫਸਲਾਂ ਨੂੰ ਲਾ ਲਿਆ ਹੈ। ਇੰਨੇ ਮਹਿੰਗੇ ਭਾਅ ਪੈਣ ਵਾਲੀਆਂ ਫਸਲਾਂ ਉਗਾਈਆਂ ਹੀ ਕਿਉਂ? ਹੁਣ ਜਦੋਂ ਸਾਡੀਆਂ ਅੱਖਾਂ ਖੁੱਲ੍ਹੀਆਂ ਨੇ ਤਾਂ ਪਤਾ ਲੱਗਾ ਹੈ ਕਿ 1 ਕਿਲੋ ਚਾਵਲ ਉਗਾਉਣ ਲਈ 5000 ਲੀਟਰ ਪਾਣੀ ਦੀ ਖਪਤ ਹੁੰਦੀ ਹੈ, ਜਦੋਂ ਕਿ ਆਪ ਅਸੀਂ 20 ਰੁਪਏ ਲੀਟਰ ਪਾਣੀ ਖਰੀਦ ਕੇ ਪੀਂਦੇ ਹਾਂ। ਇਸ ਹਿਸਾਬ ਨਾਲ 1 ਕਿਲੋ ਚਾਵਲ ਉਗਾਉਣ ਉੱਤੇ 1 ਲੱਖ ਰੁਪਈਆਂ ਦੀ ਲਾਗਤ ਆਉਂਦੀ ਹੈ ਤੇ 5000 ਲੀਟਰ ਪਾਣੀ 1 ਕਿਲੋ ਚੌਲਾਂ ਦੇ ਰੂਪ ਵਿੱਚ ਐਕਸਪੋਰਟ ਹੋ ਰਿਹਾ ਹੈ। ਇਸ ਤਰ੍ਹਾਂ 1 ਕਿਲੋ ਕਣਕ ਉੱਪਰ 1100 ਲੀਟਰ ਅਤੇ 1 ਕਿਲੋ ਆਲੂਆਂ ਉੱਪਰ 500 ਲੀਟਰ ਪਾਣੀ ਖਰਚ ਆਉਂਦਾ ਹੈ। 100 ਗ੍ਰਾਮ ਮੀਟ ਪੈਦਾ ਕਰਨਾ ਹੋਵੇ ਤਾਂ 11,000 ਲੀਟਰ ਪਾਣੀ ਲੱਗਦਾ ਹੈ ਤੇ 250 ਗ੍ਰਾਮ ਪਾਣੀ ਦੀ ਕਮੀਜ਼ ਪਹਿਨਣ ਲਈ 25 ਵੱਡੇ ਟੱਬ ਪਾਣੀ ਦੇ ਲੱਗਦੇ ਹਨ। ਕੀ ਇਹ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ ਵਿਅਕਤੀ ਰਾਤ ਨੂੰ ਪੈਗ ਸ਼ੈਗ ਲਾ ਕੇ ਰਜਵਾਂ ਖਾਣਾ ਖਾਂਦਾ ਹੈ, ਉਹ ਅਸਲ ਵਿੱਚ 25,000 ਲੀਟਰ ਪਾਣੀ ਪੀ ਕੇ ਘਰਾੜੇ ਮਾਰਦਾ ਹੈ। ਇਹ ਵਿਚਾਰ ਇੱਕ ਉੱਘੇ ਵਿਗਿਆਨੀ ਦੇ ਨੇ। ਜਦੋਂ ਵੀ ਅਸੀਂ ਕੋਈ ਜਿਣਸ ਪੈਦਾ ਕਰਕੇ ਬਾਹਰ ਭੇਜਦੇ ਹਾਂ ਤਾਂ ਅਸੀਂ ਆਪਣਾ ਪਾਣੀ ਬਾਹਰ ਭੇਜ ਰਹੇ ਹੁੰਦੇ ਹਾਂ।
ਇਸ ਤਰ੍ਹਾਂ ਪੂਰੀ ਦੁਨੀਆ ਦੇ ਪਾਣੀਆਂ ਦਾ 10ਵਾਂ ਹਿੱਸਾ ਵਪਾਰ ਰਾਹੀਂ ਇਧਰੋਂ ਉਧਰ ਤੇ ਉਧਰੋਂ ਇੱਧਰ ਚਲਾ ਜਾਂਦਾ ਹੈ। ਦੂਜੇ ਖਿੱਤਿਆਂ ਵਿੱਚੋਂ ਸਭ ਤੋਂ ਵੱਧ ਪਾਣੀ ਜਿਣਸਾਂ ਦੇ ਰੂਪ ਵਿੱਚ ਯੂਰਪੀਅਨ ਯੂਨੀਅਨ ਨੂੰ ਜਾ ਰਿਹਾ ਹੈ। ਆਪਣੇ ਆਪ ਨੂੰ ਸਭ ਤੋਂ ਵੱਧ ਸੁਘੜ ਸਮਝਣ ਵਾਲਾ ਅਮਰੀਕਾ ਆਪਣੇ ਜਲ ਭੰਡਾਰਾਂ ਦਾ ਤੀਜਾ ਹਿੱਸਾ ਅਨਾਜ ਅਤੇ ਮੀਟ ਦੇ ਰੂਪ ਵਿੱਚ ਬਾਹਰ ਭੇਜ ਰਿਹਾ ਹੈ। ਜਲਵਾਯੂ ਮਾਹਰਾਂ ਦਾ ਮੰਨਣਾ ਹੈ ਕਿ ਅਮਰੀਕਾ ਨੇ ਪਿਛਲੇ 50 ਸਾਲਾਂ ਵਿੱਚ ਧਰਤੀ ਹੇਠੋਂ ਜਿੰਨਾ ਪਾਣੀ ਧੂ ਕਰ ਲਿਆ ਹੈ, ਬਾਹਰ ਨੂੰ ਧੂ ਕੇ ਕੱਢ ਲਿਆ ਹੈ, ਉਸ ਦੀ ਭਰਪਾਈ ਕਰਨ ਲਈ 2000 ਸਾਲ ਲੱਗਣੇ ਨੇ। ਇਸੇ ਕਰਕੇ ਹੀ ਉਹ ਬਾਕੀ ਦੁਨੀਆ ਵਿੱਚ ਖਰੂਦ ਪਾਉਂਦਾ ਫਿਰਦਾ ਹੈ। ਦੂਜੇ ਦੇਸ਼ਾਂ ਲਈ ਥਰਤੱਲੀ ਮਚਾ ਕੇ ਰੱਖਣ ਤੋਂ ਸਿਵਾ ਉਹਦੇ ਕੋਲ ਕੋਈ ਚਾਰਾ ਵੀ ਨਹੀਂ ਰਹਿ ਗਿਆ। ਦੂਜੇ ਉਗਾਉਣ ਤੇ ਉਹ ਹੁਣ ਖਾਵੇ। ਕੀ ਹੁਣ ਪਾਣੀਆਂ ਤੇ ਜੰਗ ਲੱਗੇਗੀ? ਇਹ ਸਵਾਲ ਅੱਜਕੱਲ੍ਹ ਆਮ ਕੀਤਾ ਜਾਂਦਾ ਕਿ ਅਗਲੀ ਜਿਹੜੀ ਵਰਲਡ ਵਾਰ ਹੈ ਉਹ ਪਾਣੀਆਂ ਦੇ ਮੁੱਦੇ ਤੇ ਲੱਗੇਗੀ। ਅੱਜਕੱਲ੍ਹ ਇਹ ਗੱਲ ਬੜੀ ਚਰਚਾ ਵਿੱਚ ਹੈ। ਇਸ ਵਿਚਾਰ ਨੂੰ ਬੜਾ ਹੀ ਤੂਲ ਦਿੱਤਾ ਜਾ ਰਿਹਾ ਹੈ, ਜਦੋਂ ਕਿ ਅਸਲੀਅਤ ਇਹ ਹੈ ਕਿ ਦੁਨੀਆ ਦੀ ਪਹਿਲੀ ਜੰਗ ਹੀ ਪਾਣੀ ਕਾਰਨ ਲੱਗੀ ਸੀ, ਜਦੋਂ ਸਮੇਰੀਆ ਵਿੱਚ ਉਮਾ ਰਾਜ ਦੇ ਰਾਜੇ ਨੇ ਗੁਆਂਢੀ ਰਾਜ ਗਿਰਸੂ ਦੀਆਂ ਨਹਿਰਾਂ ਵੱਢ ਲਈਆਂ ਸਨ। ਹੁਣ ਜਿਹੜੀ ਜੰਗ ਫਲਸਤੀਨ ਤੇ ਇਜ਼ਰਾਈਲ ਦਰਮਿਆਨ ਲੜੀ ਜਾ ਰਹੀ ਹੈ, ਉਹ ਵੀ ਇਜ਼ਰਾਈਲ ਵੱਲੋਂ ਕੀਤੀ ਜਾ ਰਹੀ ਪਾਣੀ ਦੀ ਛੀਨਾ ਝਪਟੀ ਕਾਰਨ ਹੀ ਹੈ। ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜੀ ਪਹਿਲੀ ਝੜਪ ਵੀ ਸਿੰਧ ਦੇ ਪਾਣੀ ਕਾਰਨ ਹੀ ਹੋਈ ਸੀ। ਇਥੋਪੀਆ ਨੇ ਜਦੋਂ ਨੀਲ ਦਰਿਆ ਤੇ ਡੈਮ ਦੀ ਉਸਾਰੀ ਸ਼ੁਰੂ ਕੀਤੀ ਤਾਂ ਜੰਗ ਹੁੰਦੇ ਹੁੰਦੇ ਟਲ ਗਈ ਸੀ। ਪਾਣੀ ਦੀਆਂ ਜੰਗਾਂ ਦਾ ਵੇਰਵਾ ਕਾਫੀ ਲੰਬਾ ਹੈ ਤੇ ਏਸ਼ੀਆ ਦੀ ਆਬਾਦੀ ਦੁਨੀਆ ਦਾ 2/3 ਹੈ, ਪਰ ਉਸ ਕੋਲ ਪਾਣੀ ਤੀਜਾ ਹਿੱਸਾ ਵੀ ਨਹੀਂ ਹੈ। ਦੂਜੇ ਪਾਸੇ ਦੁਨੀਆ ਦੇ ਤੀਜੇ ਹਿੱਸੇ ਕੋਲ ਜ਼ਮੀਨ ਦੀ ਥੁੜ ਨਹੀਂ ਹੈ, ਪਰ ਪਾਣੀ ਦੀ ਥੁੜ ਹੈ। ਇਹ ਅਸਾਵਾਂਪਣ ਕਿੰਨੀ ਦੇਰ ਤੱਕ ਚੱਲੇਗਾ? ਦੁਨੀਆ ਦੇ 148 ਦੇਸ਼ ਇਹੋ ਜਿਹੇ ਨੇ ਜਿਨ੍ਹਾਂ ਦੇ 263 ਦਰਿਆ ਸਾਂਝੇ ਨੇ। ਉਹਨਾਂ ਵਿੱਚੋਂ 2/3 ਦੇਸ਼ਾਂ ਦਰਮਿਆਨ ਪਾਣੀਆਂ ਦੀ ਸੰਧੀ ਵੀ ਨਹੀਂ ਹੈ। ਕੀ ਜਿਸ ਦੀ ਲਾਠੀ ਉਸ ਦੀ ਭੈਂਸ ਚੱਲੇਗਾ? ਚੀਨ ਦੇ 111 ਦਰਿਆ ਤੇ 17 ਝੀਲਾਂ ਗੁਆਂਢੀ ਦੇਸ਼ਾਂ ਨਾਲ ਸਾਂਝੀਆਂ ਹਨ। ਝਗੜਾ ਇਸ ਕਰਕੇ ਨਹੀਂ ਹੋਇਆ ਕਿ ਚੀਨ ਅਜੇ ਉਹਨਾਂ ਦਰਿਆਵਾਂ ਤੇ ਹੀ ਡੈਮ ਬਣਾ ਰਿਹਾ ਹੈ ਜਿਹੜੇ ਉਹਦੇ ਅੰਦਰ ਵਗਦੇ ਹਨ, ਪਰ ਬ੍ਰਹਮਪੁੱਤਰ ਉੱਪਰ ਦੇਰ ਤੋਂ ਉਹਦੀ ਅੱਖ ਮੈਲੀ ਹੈ। ਇਸੇ ਤਰ੍ਹਾਂ ਯੂਰਪ ਵਿੱਚ ਵਗਦਾ ਦਨੂਬੇ ਦਰਿਆ 19 ਦੇਸ਼ਾਂ ਦਾ ਸਾਂਝਾ ਹੈ ਤੇ ਪਾਣੀ ਉੱਪਰ ਪਹਿਲੀ ਪਰਮਾਣੂ ਜੰਗ ਲੱਗਣ ਦੀਆਂ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਇਹ ਯਤਨ ਹੋ ਰਹੇ ਹਨ। ਇਸ਼ਾਰਾ ਭਾਰਤ ਤੇ ਪਾਕਿਸਤਾਨ ਵੱਲ ਵੀ ਹੈ। ਕੇਵਲ ਦਰਿਆਵਾਂ ਦਾ ਪਾਣੀ ਹੀ ਨਹੀਂ, ਕੇਵਲ ਧਰਤੀ ਹੇਠਲਾ ਪਾਣੀ ਹੀ ਨਹੀਂ, ਸਗੋਂ ਬੱਦਲਾਂ ਦਾ ਪਾਣੀ ਵੀ ਚੋਰੀ ਹੋਣ ਲੱਗ ਪਿਆ ਹੈ, ਜਿਸ ਨੂੰ ਕਲਾਊਡ ਸੀਡਿੰਗ ਦਾ ਨਾਮ ਦਿੱਤਾ ਗਿਆ ਹੈ। ਸਮੁੱਚੀ ਤਸਵੀਰ ਇਹ ਹੈ ਕਿ ਧਰਤੀ ਉੱਤੇ ਪਾਣੀ ਦੇ ਸੰਕਟ ਦਾ ਕੇਂਦਰੀ ਕਾਰਨ ਬੇਲੋੜੀ ਉਚਾਈ ਦੇ ਡੈਮ ਹਨ। ਜਿਹੜੀਆਂ ਵੀ ਸਭਿਅਤਾਵਾਂ ਦਰਿਆ ਦੇ ਕੁਦਰਤੀ ਵਹਾਅ ਵਿੱਚ ਵਿਘਨ ਪਾ ਕੇ ਉਸਰਦੀਆਂ ਨੇ, ਉਹਨਾਂ ਦਾ ਅੰਤ ਵੀ ਜਲਦੀ ਹੀ ਹੋ ਜਾਂਦਾ ਹੈ। ਉਹਨਾਂ ਨੂੰ ਕਿਸੇ ਵੇਲੇ ਜਲ ਸਭਿਅਤਾਵਾਂ ਵੀ ਕਿਹਾ ਗਿਆ ਸੀ। ਸੱਤਾਧਾਰੀ ਅਤੇ ਪੂੰਜੀਪਤੀ ਉੱਚੇ ਡੈਮਾਂ ਦੀ ਹਵਾ ਬਣਾ ਕੇ ਰਾਜਨੀਤੀ ਕਰਦੇ ਨੇ ਤੇ ਮੁਨਾਫੇ ਕਮਾਉਂਦੇ ਨੇ। ਸੰਸਾਰ ਪ੍ਰਸਿੱਧ ਫਿਲਾਸਫਰ ਡੇਵਿਡ ਹਾਰਵੇ ਦਾ ਮੰਨਣਾ ਹੈ ਕਿ ਉਜਾੜੇ ਰਾਹੀਂ ਪੂੰਜੀ ਸੰਗ੍ਰਹਿ ਕਰਨਾ ਪੂੰਜੀ ਦਾ ਸਿਧਾਂਤ ਹੈ, ਜਿਸ ਕਰਕੇ ਮੁਨਾਫਾ ਉਜਾੜੇ ਦੀ ਪਰਵਾਹ ਹੀ ਨਹੀਂ ਕਰਦਾ। ਸੰਕਟ ਵਿੱਚੋਂ ਹਮੇਸ਼ਾ ਲਈ ਬਾਹਰ ਨਿਕਲਣ ਦਾ ਰਾਹ ਦਰਿਆਵਾਂ ਦਾ ਕੁਦਰਤੀ ਵਹਾਅ ਬਹਾਲ ਕਰਨਾ ਅਤੇ ਜੰਗਲਾਂ ਦੀ ਅਨੁਪਾਤ ਠੀਕ ਕਰਨਾ ਹੈ, ਜੋ ਕਿ ਨਿਰਸੰਦੇਹ ਫਿਲਹਾਲ ਅਸੰਭਵ ਜਾਪਦਾ ਹੈ। ਅਸੂਲਨ ਜੰਗਲਾਂ ਦੀ ਅਨੁਪਾਤ 33% ਹੋਣੀ ਚਾਹੀਦੀ ਹੈ, ਜਦੋਂ ਕਿ Punjab ਵਿੱਚ ਜੰਗਲ 3% ਹਨ ਅਤੇ ਸਮੁੱਚੇ ਭਾਰਤ ਵਿੱਚ 23%। ਸਪਸ਼ਟ ਹੈ ਕਿ ਭਵਿੱਖ ਸੁਰੱਖਿਅਤ ਨਹੀਂ ਹੈ। ਇਹ ਹੁਣ ਇੱਕਦਮ ਤਾਂ ਨਹੀਂ ਹੋ ਸਕਣਾ, ਪਰ ਹੈਂਕੜ ਤਿਆਗ ਕੇ ਕਦਮ ਬਾ ਕਦਮ ਪਿੱਛੇ ਹਟਣਾ ਹੀ ਮੁਨਾਸਬ ਰਸਤਾ ਹੈ। ਇਸ ਵਾਸਤੇ ਪੱਕੇ ਇਰਾਦੇ ਦੀ ਲੋੜ ਹੈ। ਮਨੁੱਖ ਪ੍ਰਕਿਰਤੀ ਦੀ ਜਿਹੜੀ ਅਪਾਰ ਸ਼ਕਤੀ ਆ, ਉਹਦੇ ਨਾਲ ਮੱਥਾ ਲਾ ਹੀ ਨਹੀਂ ਸਕਦਾ। ਅਰਸਤੋਵਸਕੀ ਨੂੰ ਸੁਣਨਾ ਚਾਹੀਦਾ ਹੈ, ਜਿਹੜਾ ਇਹ ਕਹਿੰਦਾ ਹੈ ਕਿ ਆਦਮੀ ਦੀ ਸਭ ਤੋਂ ਕੀਮਤੀ ਪੂੰਜੀ ਉਹਦੀ ਜ਼ਿੰਦਗੀ ਹੁੰਦੀ ਹੈ ਅਤੇ ਇਹ ਇੱਕ ਵਾਰ ਵਾਸਤੇ ਹੀ ਆਦਮੀ ਨੂੰ ਮਿਲਦੀ ਹੈ। ਅਸੀਂ ਮਰਨ ਸਮੇਂ ਇਹ ਕਹਿਣ ਜੋਗੇ ਹੋ ਜਾਈਏ ਕਿ ਮੇਰੀ ਸਾਰੀ ਜ਼ਿੰਦਗੀ, ਮੇਰੀ ਸਾਰੀ ਤਾਕਤ ਸਾਰੇ ਸੰਸਾਰ ਦੇ ਸਭ ਤੋਂ ਹਸੀਨ ਮਨੋਰਥ ਮਾਨਵਤਾ ਦੀ ਆਜ਼ਾਦੀ ਦੇ ਲੜਨ ਦੇ ਲੇਖੇ ਲੱਗੀ ਹੈ। ਪਹਿਲਾਂ ਤਾਂ ਪਰਲੋ ਵੱਲ ਵਧਦੇ ਕਦਮ ਰੋਕੀਏ। ਸੋ ਇਹ ਸੀ ਸਤਨਾਮ ਚਾਨਾ ਹੋਰਾਂ ਦਾ ਲਿਖਿਆ ਹੋਇਆ ਪਾਣੀਆਂ ਦੇ ਸੰਬੰਧ ਵਿੱਚ ਇੱਕ ਲੇਖ, ਜਿਹਦਾ ਭਾਗ ਦੂਜਾ, Punjab ਅਤੇ ਵਿਸ਼ਵ ਭਰ ਦੇ ਪਾਣੀਆਂ ਦੀ ਹਕੀਕੀ ਵਿਥਿਆ, ਜਿਹੜਾ ਅਸੀਂ ਤੁਹਾਡੀ ਸੇਵਾ ਵਿੱਚ ਕੀਤਾ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।